ਦੋ ਸਾਲ ਹੋ ਗਏ ਸੀ, ਇੱਕ ਬਾਲਟੀ ਜਿਹੀ ਲਿਆ ਕੇ ਰੱਖੀ ਸੀ, ਨਵਾਂ ਘਰ ਪਾਇਆ ਸੀ ਤੇ ਪਲਸਤਰ ਵਾਲੀ ਕੰਧ ਤੇ ਨਾ ਚਾਨਣ ਜੇ ਦਾ ਪੈਂਦਾ ਹੁੰਦਾ ਵੀ ਪਲਸਤਰ ਵਾਲੀ ਕੰਧ ਤੇ ਚਾਨਣ ਘੱਟ ਬਣਦਾ। ਤੇ ਫਿਰ ਉਹ ਜਿਹੜੀ ਬਾਲਟੀ ਲਿਆ ਕੇ ਰੱਖੀ, ਆਹ ਵਾਲੀ ਬਾਲਟੀ, ਪਤਾ ਨਹੀਂ ਹੁਣ ਆਉਂਦੀ ਵਿੱਚ ਕਿ ਨਹੀਂ ਆਵੇ। ਆਹ ਵਾਲੀ ਬਾਲਟੀ ਉਦੋਂ ਲਿਆ ਕੇ ਰੱਖੀ ਸੀ ਦੋ ਹਜ਼ਾਰ ਬਾਈ ਦੇ ਵਿੱਚ ਤੇ ਮੈਂ ਆਹ ਉਦੋਂ ਗ੍ਰਹਿਣ ਲਾਇਆ ਸੀ। ਇੱਥੇ ਆਪਣੀ ਰਸੋਈ ਸੀ ਤੇ ਹਨੇਰਾ ਹੁੰਦਾ ਸੀ ਰਸੋਈ 'ਚ, ਆਹ ਰਸੋਈ ਆ ਤੇ ਹਨੇਰਾ ਹੁੰਦਾ ਸੀ ਤੇ ਆਹ ਮੈਂ ਇੱਦਾਂ ਗ੍ਰਹਿਣ ਲਾਇਆ ਵੀ ਰੰਗ ਆਪੇ ਹੀ ਕੀਤਾ। ਤੇ ਅੱਜ ਦੋ ਸਾਲ ਬਾਅਦ ਆਹ ਵੀਰ ਪੇਂਟ ਵਾਲਾ ਬੁਲਾਇਆ ਤੇ ਇਹਨੇ ਮਤਲਬ ਜਿਹੜਾ ਗ੍ਰਹਿਣ ਲੱਗੇ ਦਾ ਚੰਨ ਚੜਾਇਆ ਇਹਨੇ। ਆਹ ਕੰਧ ਤੇ ਇਹਨੇ ਸਿੰਗਲ ਕੋਟ ਕੀਤਾ ਵਾ, ਇੱਧਰ ਡਬਲ ਕਰਾਇਆ ਵਾ। ਇਹਦੇ ਨਾਲ ਹੁਣ ਥੋੜ੍ਹੀ ਜਿਹੀ ਸਫਾਈ ਆ ਗਈ ਆ। ਇਹਦੇ ਤੇ ਖਲੋ ਕੇ ਹੁਣ ਸਾਹਮਣੇ ਐਡੀਸ਼ਨ ਦੀਆਂ ਵੀਡੀਓ ਬਣਾਇਆ ਕਰਾਂਗੇ। ਤੇ ਇਹ ਆ ਆਪਣਾ ਵੀਰ ਆਰ ਕੇ ਬਾਦਸ਼ਾਹ, ਬਹੁਤ ਵਧੀਆ ਆਰਟਿਸਟ ਆ, ਕਲਾਕਾਰ ਵੀਰ ਆਪਣਾ, ਨਾਲ ਪੇਂਟ ਦਾ ਵੀ ਕਰ ਲੈਂਦਾ ਤੇ ਅੱਜ ਫਰੈਂਡਸ਼ਿਪ ਦੇ ਤੌਰ ਤੇ ਹੈਲਪ ਕਰਨ ਆਇਆ ਸੀ ਪੇਂਟ ਦੇ ਕੰਮ 'ਚ ਆਪਣੀ, ਔਰ ਇਹਨੇ ਸਗੋਂ ਮੇਰੇ ਨਾਲੋਂ ਵਧੀਆ ਕੀਤਾ ਆ। ਤੇ ਗਾਂਹ ਵੀ ਇਹਦੇ ਨਾਲ ਸੰਪਰਕ ਕਰੋ ਵੀਡੀਓ ਬਣਾਉਣ ਲਈ, ਖੂਬਸੂਰਤ ਕਮੇਡੀ ਤੇ ਐਕਟਿੰਗ ਵਾਲੀਆਂ ਵੀਡੀਓ। ਤੇ ਜੇ ਕੋਈ ਪੇਂਟ ਦਾ ਠੇਕਾ ਦੇਣਾ ਚਾਹੁੰਦਾ ਤੇ ਉਹ ਮੇਰਾ ਨੰਬਰ ਲੈ ਲਿਓ, ਕਿਉਂਕਿ ਮੈਂ ਠੇਕੇਦਾਰ। ਹੋਰ ਬਾਦਸ਼ਾਹ ਜੀ, ਕੀ ਕਹਿਣਾ ਚਾਹੋਗੇ? ਪਹਿਲਾ ਕੰਮ ਸੀ।
ਕੁਛ ਨਹੀਂ ਜੀ, ਬਸ ਜੀ ਆਏ ਆ ਪੇਂਟ ਕਰਨ। ਕਾਫੀ ਦਿਨ ਦੇ ਭਾਜੀ ਰੱਤਾ ਭਾਜੀ ਕਹਿੰਦੇ ਸੀ ਤੇ ਅੱਜ ਟਾਈਮ ਲੱਗਾ, ਫ੍ਰੀ ਹੋਏ ਤੇ ਇਹਨੂੰ ਡਬਲ ਕੋਟ ਕੀਤਾ ਵਾ ਤੇ ਆਹ ਆਪਣੇ ਸਾਰੇ ਚਾਰ ਚੁਫੇਰੇ ਸਿੰਗਲ ਕੋਟ ਆ।
ਹੂੰ ਹੂੰ ਹਾਂ ਹਾਂ, ਸਿੰਗਲ ਕੋਟ ਦੱਸ ਵੀ ਦੇਣਾ ਵੀ ਜਿਹਦੇ ਕੋਲ ਆਏ ਹਾਂ ਤੇ ਉਹ ਬੰਦਾ ਪੈਸੇ ਖਰਚ ਕੇ ਨਹੀਂ ਖੁਸ਼, ਇੱਕੋ ਬਾਲਟੀ ਤੇ ਆਂਦਾ।
ਤੇ ਥੋੜੇ ਦਿਨ ਆ ਇੱਕੋ ਹੀ ਬਾਲਟੀ, ਉਹ ਵੀ ਅੱਧੀ ਹੀ, ਪੂਰੀ ਵੀ ਨਹੀਂ ਸੀ। ਆਹ ਦੇਖੋ ਜੀ, ਆਹ ਪੇਂਟ ਆ, ਪੂਰੀ ਵੀ ਨਹੀਂ, ਅੱਧੀ ਬਾਲਟੀ ਸੀ ਤੇ ਆਪਾਂ ਮਾਹੇ ਟਾਈਮ ਪਾਸ ਕੀਤਾ ਇਹ ਨਹੀਂ।
ਆਹ ਆ ਤੇ ਚਲੋ ਇੰਨੀ ਮੇਰੀ ਬਾਤ ਉੱਤੋਂ ਪੈ ਗਈ ਰਾਤ। ਉਹ ਜਿਹੜੀ ਕੰਧ ਨੂੰ ਉਹ ਪੁਰਾਣਾ ਹੋਇਆ ਪਹਿਲੋਂ ਦਾ ਪੇਂਟ ਤੇ ਆਹ ਸਿੰਗਲ ਕੋਟ ਇੱਧਰ ਕੀਤਾ ਵਾ, ਆਹ ਕੰਧ ਨੂੰ ਡਬਲ ਕੀਤਾ ਤੇ ਇਹਦਾ ਥੋੜ੍ਹੀ ਜਿਹੀ ਚਮਕ ਬਣਦੀ ਆ। ਪਤਾ ਨਹੀਂ ਕੈਮਰੇ 'ਚ ਆ ਰਹੀ ਜਾਂ ਨਹੀਂ ਆ ਰਹੀ, ਪਰ ਇੱਦਾਂ ਬਹੁਤ ਸੋਹਣੀ ਲੱਗਦੀ। ਚਲੋ ਸਤਿ ਸ੍ਰੀ ਅਕਾਲ।